ਬੋਲੇ ਸੋ ਨਿਹਾਲ। ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਸਤਨਾਮ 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 ਜੀ। waheguru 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 ਜੀ। ਜਪੋ ਸਤਨਾਮ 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 ਜੀ। waheguru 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 ਜੀ। ਬੋਲੇ ਸੋ ਨਿਹਾਲ।
ਦੁੱਖ ਸੁੱਖ ਕਾ ਵਡ ਭਾਗੀ।
waheguru ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਵਿਸਾਖੀ ਦਾ ਪਵਿੱਤਰ ਦਿਹਾੜਾ, ਖਾਲਸਾ ਖਾਲਸਾ ਪੰਥ ਦੀ ਸਾਜਨਾ ਦਿਵਸ ਦਾ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ। ਤਿੰਨ ਸੌ ਛੱਬੀਵਾਂ ਇਹ ਵਿਸਾਖੀ ਦਾ ਉਹ ਦਿਹਾੜਾ, ਜਿਸ ਦਿਨ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਖੰਡੇ ਬਾਟੇ ਦੀ ਪਹੁਲ ਚੁਕਾ ਕੇ ਖਾਲਸਾ ਪੰਥ ਦੀ ਸਾਜਨਾ ਦਿਵਸ ਸਾਜਨਾ ਕੀਤੀ ਸੀ। ਅੱਜ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਵਿੱਚ ਅਸੀਂ ਸਵੇਰ ਦੇ ਜੁੜ ਬੈਠੇ ਆ ਸੰਗਤ ਸਾਰੀ, ਪਰਿਵਾਰ ਦੇ ਸਾਡੇ ਦੇ ਸਾਰੇ ਮੈਂਬਰ, ਜਿੱਥੇ ਮੈਂ ਧੰਨਵਾਦ ਕਰਦਾ ਸਮਨਪ੍ਰੀਤ ਸਿੰਘ ਤੇ ਜਸ਼ਨਪ੍ਰੀਤ ਕੌਰ, ਇਹ ਕੀਰਤਨ ਕਰਕੇ ਗਏ ਬੱਚੇ ਸੰਗਤਪੁਰੇ ਤੋਂ। ਪਹਿਲਾਂ ਤਾਂ ਬਹੁਤ ਧੰਨਵਾਦ ਆ, ਸੱਚੇ ਪਾਤਸ਼ਾਹ waheguru ਜੀ ਚੜ੍ਹਦੀ ਕਲਾ ਬਖਸ਼ਣ, ਕਿਉਂਕਿ ਅੱਜ ਦੇ ਦਿਹਾੜੇ ਤੇ ਇਸ ਪਰਿਵਾਰ ਦੇ ਵਿੱਚ ਆ ਕੇ ਜਿਹੜਾ ਗੁਰਬਾਣੀ ਦਾ ਨਾਮ ਸਿਮਰਨ ਹੋਇਆ, ਕੀਰਤਨ ਹੋਇਆ, ਜਾਪ ਹੋਇਆ, ਇਹ ਸਾਡੀਆਂ ਸੈਂਕੜੇ ਬੀਬੀਆਂ, ਭੈਣਾਂ, ਬਾਪੂ, ਬਜ਼ੁਰਗ, ਬੱਚਿਆਂ ਤੇ ਬੱਚੀਆਂ ਨੇ ਉਸ ਗੁਰੂ ਦੀ ਬਾਣੀ ਦਾ ਆਨੰਦ ਲਿਆ ਤੇ ਬਹੁਤ ਧੰਨਵਾਦ ਕਰਦੇ ਹਾਂ ਇਹ ਜਿਹੜਾ ਜੱਥਾ ਅੱਜ ਸਾਡੇ ਕੋਲੇ ਪਹੁੰਚਿਆ। ਤੇ ਦੂਸਰਾ ਧੰਨਵਾਦ ਆ ਸਾਡੇ ਟੀਮ ਦੇ ਮੈਂਬਰ ਨੇ ਅਮਰਜੀਤ ਸਿੰਘ ਜੀ ਮਲੇਰਕੋਟਲੇ ਤੋਂ, ਉਹ ਵੀ ਭਾਈ ਕੁਲਵਿੰਦਰ ਸਿੰਘ ਜੀ ਮਸਤਾਨਾ ਜੀ ਦਾ ਮਲੇਰਕੋਟਲੇ ਤੋਂ ਜੱਥਾ ਲੈ ਕੇ ਪਹੁੰਚੇ ਨੇ ਤੇ ਬੜੀ ਰਸ ਭਿੰਨੀ ਆਵਾਜ਼ ਦੇ ਵਿੱਚ ਕੀਰਤਨ ਕੀਤਾ, ਸਾਨੂੰ ਗੁਰੂ ਦੇ ਨਾਲ, ਗੁਰੂ ਦੀ ਬਾਣੀ ਦੇ ਨਾਲ ਜੋੜਿਆ। ਅਕਾਲ ਪੁਰਖ waheguru ਸੱਚੇ ਪਾਤਸ਼ਾਹ ਕਿਰਪਾ ਕਰਨ, ਤੰਦਰੁਸਤੀਆਂ ਬਖਸ਼ਣ। ਅੱਜ ਦੇ ਇਸ ਦਿਹਾੜੇ ਤੇ ਅਸੀਂ ਤੁਹਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਆਪਣੇ ਪਰਿਵਾਰ ਬਾਰੇ ਕੁਝ ਸਾਂਝ ਪਾਉਂਦੇ ਹਾਂ। ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਅੱਠ ਸੌ ਤੋਂ ਵੱਧ ਮੈਂਬਰ ਇਸ ਇੱਕ ਛੱਤ ਹੇਠ ਰਹਿ ਕੇ supneya da ghar ਵਿੱਚ ਇੱਕ ਸੁਪਨਿਆਂ ਵਰਗਾ ਜੀਵਨ ਬਤੀਤ ਕਰ ਰਹੇ ਨੇ, ਜਿੱਥੇ ਅੱਜ ਤੱਕ ਹਜ਼ਾਰਾਂ ਹੀ ਮੈਂਬਰ ਆਪੋ ਆਪਣੇ ਘਰਾਂ ਨੂੰ ਜਾ ਚੁੱਕੇ ਨੇ, ਉੱਥੇ ਸੈਂਕੜੇ ਮੈਂਬਰ ਉਸ ਅਕਾਲ ਪੁਰਖ waheguru ਦੇ ਘਰ ਵੀ ਜਾ ਪਹੁੰਚੇ ਨੇ। ਤੇ ਹਰ ਰੋਜ਼ ਇਸ ਘਰ ਦੇ ਵਿੱਚ ਸੁੱਖ ਤੇ ਦੁੱਖ ਇਕੱਠੇ ਹੀ ਸਫ਼ਰ ਕਰਦੇ ਨੇ। ਪਿਛਲੇ ਚਾਰ ਦਿਨਾਂ ਤੋਂ ਲਗਾਤਾਰ ਦੁੱਖ ਸੁੱਖ ਚੱਲੀ ਜਾਂਦਾ। ਪਹਿਲਾਂ ਮਾਤਾ ਜੀ ਚੜ੍ਹਾਈ ਕਰ ਗਏ, ਫਿਰ ਬਾਪੂ ਇਕਬਾਲ ਸਿੰਘ ਜੀ ਚੜ੍ਹਾਈ ਕਰ ਗਏ। ਰਾਤ ਸਾਡੀ ਛੋਟੀ ਭੈਣ ਮੀਨਾ ਉਹ ਚੜ੍ਹਾਈ ਕਰ ਗਈ ਵਿਚਾਰੀ।
ਇੱਥੇ ਆਉਣ ਜਾਣ ਦੇ ਸੰਬੰਧ ਸਾਡੇ ਨਾਲ ਜੁੜੇ ਹੋਏ ਨੇ ਜਿਹੜੇ ਪਰਿਵਾਰ ਦੇ। ਆਪਾਂ ਇੱਕ ਪਰਿਵਾਰ ਦੇ ਵਿੱਚ ਪੰਜ, ਸੱਤ, ਅੱਠ ਮੈਂਬਰਾਂ ਦਾ ਪਰਿਵਾਰ ਇੱਕ ਘਰ ਦੇ ਵਿੱਚ ਰਹਿੰਦਾ। ਅਸੀਂ ਇੱਥੇ ਅੱਠ ਸੌ ਤੋਂ ਵੱਧ ਪਰਿਵਾਰ ਦੇ ਮੈਂਬਰ ਆ। ਸਾਡੇ ਪਿੰਡ ਦੀ ਆਬਾਦੀ ਤੋਂ ਵੀ ਵੱਧ ਆਬਾਦੀ ਸਾਡੇ ਇਸ ਘਰ ਦੀ ਆ। ਪਰ ਗੁਰੂ ਸਾਹਿਬ ਦੀ ਬੜੀ ਕਿਰਪਾ ਵਾ, ਜਿੱਥੇ ਹਰੇਕ ਮੈਂਬਰ ਨੂੰ ਛੱਤ ਦਿੱਤੀ ਆ, ਦਵਾਈ ਦਾਰੂ, ਲੀੜਾ ਕੱਪੜਾ, ਪ੍ਰਸ਼ਾਦਾ ਪਾਣੀ, ਹਰ ਤਰ੍ਹਾਂ ਦੀ ਉਹ ਸਹੂਲਤ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ੀ ਹੈ। ਸੰਗਤਾਂ ਦੇ ਸਹਿਯੋਗ ਨਾਲ, ਸਾਰਿਆਂ ਦੇ ਸਾਥ ਦੇ ਨਾਲ ਤੰਬੂਆਂ ਤੇ ਟੈਂਟਾਂ ਦੇ ਵਿੱਚੋਂ ਨਿਕਲ ਕੇ ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਘਰ ਵਿੱਚ ਇੱਕ ਸਾਡੀ ਸੁਪਨਿਆਂ ਦੀ ਬਿਲਡਿੰਗ ਆਪਣੀ ਹੋਂਦ ਦੇ ਵਿੱਚ ਆਈ ਆ। ਹਰ ਰੋਜ਼ ਸੌ ਦੇ ਕਰੀਬ ਐਸੇ ਕੇਸ ਸਾਡੇ ਤੱਕ ਪਹੁੰਚਦੇ ਨੇ ਤੇ ਉਹਨਾਂ ਦੇ ਵਿੱਚੋਂ ਕਰੀਬ ਪੰਦਰਾਂ ਵੀਹ ਐਸੇ ਹੁੰਦੇ ਨੇ ਜਿਨ੍ਹਾਂ ਨੂੰ ਵਾਕਈ ਜ਼ਰੂਰਤ ਹੁੰਦੀ ਆ। ਪਰ ਬੜਾ ਦੁੱਖ ਲੱਗਦਾ ਵੀ ਉਹ ਦਸਾਂ ਪੰਦਰਾਂ ਦੇ ਵਿੱਚੋਂ ਕੋਈ ਇੱਕ ਦੀ ਸੇਵਾ ਅਸੀਂ ਕਰ ਪਾਉਂਦੇ ਹਾਂ। ਤੇ ਇਸ ਗੱਲ ਤੋਂ ਵੀ ਬੜਾ ਦੁੱਖ ਲੱਗਦਾ ਵੀ ਉਹ ਜਿਹੜੇ ਕਾਲ ਆਉਂਦੇ ਨੇ, ਉਹ ਘਰਾਂ ਦੇ ਵਿੱਚ ਜਿੱਥੇ ਬਾਪੂ ਬਜ਼ੁਰਗਾਂ ਦੀ ਠਾਠ ਹੁੰਦੀ ਸੀ, ਜਿਨ੍ਹਾਂ ਨੇ ਸਾਰੀ ਉਮਰ ਧੰਦ ਪਿੱਟਿਆ, ਕੰਮ ਕੀਤਾ, ਆਪਣੇ ਬੱਚਿਆਂ ਨੂੰ ਪਾਲਿਆ, ਪੜ੍ਹਾਇਆ, ਲਿਖਾਇਆ, ਵਿਆਹਤਾ, ਪੁੱਤ ਪੋਤਿਆਂ ਵਾਲੇ ਹੋ ਗਏ, ਅੱਜ ਉਹਨਾਂ ਨੂੰ ਇਦਾਂ ਦੇ ਥਾਵਾਂ ਤੇ ਆਉਣ ਦੀ ਜ਼ਰੂਰਤ ਪੈ ਰਹੀ ਆ ਜਿੱਥੇ ਲੋੜਵੰਦ, ਲਾਵਾਰਸ, ਬਿਮਾਰ, ਅਪਾਹਜ ਲੋਕਾਂ ਦੇ ਵਾਸਤੇ ਇੱਕ supneya da ghar ਬਣਿਆ। ਉੱਥੇ ਹੁਣ ਸਾਨੂੰ ਘਰਾਂ ਤੋਂ ਫੋਨ ਆਉਂਦੇ ਨੇ, ਚੰਗੇ ਘਰਾਂ ਦੇ ਬਾਪੂ ਬਜ਼ੁਰਗ ਆਉਂਦੇ ਨੇ, ਇੱਥੇ ਆ ਕੇ ਰੋ ਕੇ ਜਾਂਦੇ ਨੇ ਵੀ ਪੁੱਤ ਸਾਨੂੰ ਰੱਖ ਲਓ ਇੱਥੇ, ਮੇਰੇ ਪੁੱਤ ਨਹੀਂ ਸਾਂਭਦੇ, ਮੇਰੇ ਪੋਤਰਾ ਮੈਨੂੰ ਕੁੱਟਦਾ। ਤੇ ਇਹਦੀਆਂ ਉਦਾਹਰਨਾਂ ਕਿੰਨੀਆਂ ਹੀ ਆ। ਹੁਣ ਥੋੜੇ ਦਿਨ ਪਹਿਲਾਂ ਹੀ ਰਾਏਕੋਟ ਤੋਂ ਇੱਕ ਮਾਂ ਨੂੰ ਲੈ ਕੇ ਆਏ ਆ ਜਿਹਦੇ ਤਿੰਨ ਪੁੱਤ, ਦੋ ਧੀਆਂ, ਐਡਾ ਪਰਿਵਾਰ, ਐਡੇ ਚੰਗੇ ਘਰ ਦੀ ਧੀ, ਐਡੇ ਚੰਗੇ ਘਰ ਦੀ ਨੂੰਹ, ਫੌਜ ਦੇ ਵਿੱਚ ਬਾਪੂ ਜੌਬ ਕਰਦਾ ਸੀ, ਜਿਹਦੇ ਪੁੱਤਰਾਂ ਨੇ, ਬਾਪੂ ਤਾਂ ਇਸ ਦੁਨੀਆ ਤੋਂ ਚਲਿਆ ਗਿਆ, ਉਹਦੀ ਧਰਮ ਪਤਨੀ ਨੂੰ ਗੁਰਨਾਮ ਕੌਰ ਨੂੰ ਕਿਵੇਂ ਕੁੱਟ-ਕੁੱਟ ਕੇ ਉਹਦਾ ਮੂੰਹ ਨੀਲਾ ਕਰਤਾ। ਤੇ ਐਸੀਆਂ ਕਿੰਨੀਆਂ ਹੀ ਹੋਰ ਉਦਾਹਰਨਾਂ, ਕਿੰਨੀਆਂ ਹੀ ਹੋਰ ਤਸਵੀਰਾਂ ਤੁਸੀਂ ਦੇਖਦੇ ਰਹਿੰਦੇ ਹੋ ਅਕਸਰ ਸੋਸ਼ਲ ਮੀਡੀਆ ਰਾਹੀਂ।
ਇਸੇ ਤਰ੍ਹਾਂ ਹੀ ਬਾਪੂ ਬਜ਼ੁਰਗਾਂ ਨੂੰ ਜਦੋਂ ਉਹਨਾਂ ਦੇ ਨਗਰ ਖੇੜੇ ਤੋਂ ਲੈ ਕੇ ਆਉਂਦੇ ਆ ਜਾਂ ਉਹਨਾਂ ਦੇ ਪਿੰਡ ਦੇ ਬੰਦੇ ਛੱਡ ਕੇ ਜਾਂਦੇ ਨੇ, ਅੱਜ ਸਾਡੇ ਸਮਾਜ ਦੇ ਵਿੱਚ ਇਹ ਬੀਬੀਆਂ ਸਾਡੀਆਂ ਮਾਵਾਂ ਸ਼ਮਸ਼ਾਨ ਘਾਟ ਦੇ ਵਿੱਚ ਰਹਿਣ ਲਈ ਮਜਬੂਰ ਨੇ। ਇੱਥੇ ਸਾਡੇ ਕੋਲ ਬੀਬੀ ਲਾਭ ਕੌਰ ਬੈਠੀ ਆ, ਉਹਦੀ ਧੀ ਸਰਬਜੀਤ ਕੌਰ ਤੇ ਉਹਦਾ ਸਿਰ ਤੇ ਹੱਥ ਰੱਖਣ ਵਾਲਾ ਗੁਰਚਰਨ ਸਿੰਘ, ਤਿੰਨੋਂ ਹੀ ਪਿਛਲੇ ਗਿਆਰਾਂ ਸਾਲਾਂ ਤੋਂ ਪਿੰਡ ਦੀ ਸ਼ਮਸ਼ਾਨ ਘਾਟ 'ਚ ਰਹਿੰਦੇ ਸੀ, ਜਿੱਥੇ ਜਦੋਂ ਸੰਸਕਾਰ ਕਰਨ ਆਉਂਦੇ ਆ ਸੰਗਤ ਛਾਵੇਂ ਬਹਿੰਦੀ ਆ, ਉਹ ਬਰਾਂਡਾ ਬਣਾਇਆ ਹੁੰਦਾ, ਉਸ ਬਰਾਂਡੇ 'ਚ ਉਸ ਪਿੰਡ ਦੇ ਵਿੱਚ ਬਾਈ ਸੌ ਵਿੱਘਾ ਜ਼ਮੀਨ ਆ ਪਿੰਡ ਦੀ ਆਹ ਸ਼ਾਮਲਾਟ ਦੀ, ਤੇ ਪਰਿਵਾਰ ਸ਼ਾਮ ਸ਼ਮਸ਼ਾਨ ਘਾਟ 'ਚ ਪਿਆ। ਮਾਂ ਵਾਸਤੇ ਹਜੇ ਤੱਕ ਅਸੀਂ ਮਿੰਨਤਾਂ ਕਰਦੇ ਆ, ਮਾਂ ਤੇ ਧੀ ਹੁਣ ਜਮਾ ਠੀਕ ਆ, ਬਾਪੂ ਚੜ੍ਹਾਈ ਕਰ ਗਿਆ। ਮਾਂ ਮੈਨੂੰ ਰੋਜ਼ ਕਹਿੰਦੀ ਜਦੋਂ ਮੈਂ ਮਿਲਦਾ, ਮੈਨੂੰ ਪਿੰਡ ਭੇਜ ਦੇ, ਮੈਂ ਜਾਣਾ, ਮੈਨੂੰ ਪਿੰਡ ਭੇਜ ਦੇ। ਹੁਣ ਦੁਬਾਰਾ ਸ਼ਮਸ਼ਾਨ ਘਾਟ 'ਚ ਕਿਵੇਂ ਛੱਡ ਆਈਏ ਉਸ ਮਾਂ ਨੂੰ? ਅਸੀਂ ਪਿੰਡ ਵਾਲਿਆਂ ਨੂੰ ਬੇਨਤੀਆਂ ਕੀਤੀਆਂ ਵੀ ਦੋ ਮਰਲੇ ਜਗ੍ਹਾ ਦੇ ਦਿਓ, ਕਿਤੇ ਖੂੰਜੇ 'ਚ ਅਸੀਂ ਕਮਰਾ ਪਾ ਦਿੰਦੇ ਆ, ਬੇਬੇ ਤੇ ਉਹਦੀ ਧੀ ਇੱਥੇ ਆ ਜਾਣਗੇ, ਪਰ ਕੋਈ ਹਾਮੀ ਨਹੀਂ ਭਰੀ ਕਿਸੇ ਨੇ। ਸੰਗਰੂਰ ਜ਼ਿਲ੍ਹੇ ਦਾ ਬਾਲਦ ਪਿੰਡ ਆ, ਐਡਾ ਵੱਡਾ ਪਿੰਡ ਆ ਵੀ ਬਾਈ ਸੌ ਵਿੱਘਾ ਜ਼ਮੀਨ ਆ ਉਸ ਪਿੰਡ ਦੀ ਸ਼ਾਮਲਾਟ ਦੀ, ਸਾਂਝੀ ਜ਼ਮੀਨ। ਤੇ ਇਦਾਂ ਹੀ ਜਿੰਨੀਆਂ ਆਪਾਂ ਇੱਥੇ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰੀਏ ਉਨੇ ਘੱਟ ਆ। ਪਰ ਅੱਜ ਸਾਡੇ ਪਿੰਡਾਂ ਦੇ ਵਿੱਚ ਜਿੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਚਰਨ ਪਏ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ, ਸਾਡੇ ਦਸਾਂ ਗੁਰਾਂ ਦੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅੱਜ ਵੀ ਉੱਥੇ ਵਾਸ ਆ ਸਰੂਪ ਨੇ। ਹਰ ਪਿੰਡ ਦੇ ਵਿੱਚ ਦੋ ਦੋ, ਤਿੰਨ ਤਿੰਨ, ਚਾਰ ਚਾਰ ਗੁਰੂ ਘਰ ਬਣਾ ਲਏ ਅਸੀਂ। ਪਰ ਉਸੇ ਨਗਰ ਦੇ ਵਿੱਚ ਜਦੋਂ ਇੱਕ ਬਜ਼ੁਰਗ, ਉਸੇ ਨਗਰ ਦਾ ਬਜ਼ੁਰਗ ਪਿੰਡ ਦੀ ਧਰਮਸ਼ਾਲਾ 'ਚ ਪਿਆ ਹੁੰਦਾ, ਪਿੰਡ ਦੀ ਸ਼ਮਸ਼ਾਨ ਘਾਟ 'ਚ ਪਿਆ ਹੁੰਦਾ, ਬੱਸ ਅੱਡੇ ਤੇ ਪਿਆ ਹੁੰਦਾ, ਗੁਰੂ ਘਰ 'ਚ ਪਿਆ ਹੁੰਦਾ, ਤਾਂ ਸਾਡੇ ਵਰਗੇ ਕਲਯੁਗੀਆਂ ਨੂੰ ਫੋਨ ਆਉਂਦੇ ਆ, ਵੀਡੀਓ ਬਣਾ ਕੇ ਭੇਜਦੇ ਆ ਲੋਕ, ਤੇ ਅਸੀਂ ਚੋਰ ਉਚੱਕੇ ਸਮਾਜ ਸੇਵੀ ਬਣ ਕੇ ਉੱਥੇ ਜਾਂਦੇ ਆ ਫਿਰ। ਤੇ ਅਸੀਂ ਉੱਥੇ ਉਸ ਮਾਂ ਨੂੰ, ਉਸ ਬਾਪੂ ਨੂੰ ਚੱਕਣ ਜਾਂਦੇ ਆ, ਲੈਣ ਜਾਂਦੇ ਆ, ਜਿੱਥੇ ਉਹਨਾਂ ਦਾ ਪੂਰਾ ਨਗਰ ਖੜਾ ਹੁੰਦਾ। ਪਰ ਬੜੀ ਦੁੱਖ ਦੀ ਗੱਲ ਆ ਵੀ ਅੱਜ ਅਸੀਂ ਇੰਨੇ ਜ਼ਿਆਦਾ ਸੈਲਫਿਸ਼ ਹੋ ਗਏ ਆ, ਜਾਂ ਅਸੀਂ ਇੰਨੇ ਜ਼ਿਆਦਾ ਸਿਰਫ ਆਪਣੇ ਬਾਰੇ ਸੋਚਣ ਲੱਗ ਗਏ ਆ ਵੀ ਅੰਨ੍ਹਾ ਵੰਡੇ ਰਿਉੜੀਆਂ ਮੁੜ ਮੁੜ ਘਰਦਿਆਂ ਨੂੰ ਦੇਵੇ। ਇੱਥੇ ਤਾਂ ਘਰਦਿਆਂ ਨੂੰ ਵੀ ਨਹੀਂ ਪੁੱਛਦਾ ਕੋਈ। ਵੈਸੇ ਬਹੁਤ ਥਾਵਾਂ ਤੇ ਜਾ ਕੇ ਦੇਖੀਦਾ, ਬਸ ਦੋ ਹੀ ਚੀਜ਼ਾਂ, ਤਿੰਨ ਚੀਜ਼ਾਂ ਲੋਕਾਂ ਦੀ ਮੇਨ ਮੰਗ ਆ। ਵੱਡੀਆਂ ਵੱਡੀਆਂ ਸਾਡੀਆਂ ਕੋਠੀਆਂ ਹੋਣ, ਵੱਡੀਆਂ ਵੱਡੀਆਂ ਸਾਡੇ ਕੋਲੇ ਕਾਰਾਂ ਹੋਣ, ਵੱਡੇ ਵੱਡੇ ਸਾਡੇ ਕਾਰੋਬਾਰ ਹੋਣ, ਬਸ ਆਹ ਤਿੰਨ ਚੀਜ਼ਾਂ ਹੀ ਸਾਨੂੰ ਮਾਰੀ ਤੁਰੀਆਂ ਜਾਂਦੀਆਂ।
ਤੇ ਇਹੀ ਜ਼ਿੰਦਗੀ ਬਣ ਗਈ ਲੋਕਾਂ ਦੀ, ਇਹੀ ਜਿੱਦ ਇੱਕ ਦੂਜੇ ਤੋਂ ਉੱਪਰ। ਆਪਣੇ ਪਿੰਡ 'ਚ ਤਾਏ ਚਾਚੇ ਨੂੰ ਅਸੀਂ ਆਪਣਾ ਗਿਣਦੇ ਹੀ ਨਹੀਂ ਹੁਣ। ਭਰਾ ਭਤੀਜੇ ਤਾਂ ਰਿਸ਼ਤਾ ਖਤਮ ਹੀ ਹੋ ਗਿਆ। ਭੂਆ, ਮਾਸੀਆਂ, ਚਾਚੀਆਂ, ਤਾਈਆਂ, ਮਾਮੇ, ਫੁੱਫੜ, ਇਹ ਰਿਸ਼ਤੇ ਤਾਂ ਮੁੱਕ ਗਏ। ਸਿਰਫ ਵਿਆਹ ਤੇ ਹੱਦੀ ਤੇ ਲੋਹੜੀਆਂ ਤੇ ਡੀਜੇ ਤੇ ਨੱਚਣ ਵਾਸਤੇ ਹੀ ਆਏ ਗਾਣਾ ਲਾ ਕੇ, ਤਕਲੀਫ 'ਚ ਨਹੀਂ ਇਹ ਕੰਮ ਆਉਂਦੇ। ਅਸੀਂ ਤਾਂ ਇਹ ਵੀ ਸੁਣਦੇ ਆ ਵੀ ਜਦੋਂ ਕਿਸੇ ਬਜ਼ੁਰਗ ਨੂੰ ਲਿਆਈਦਾ, ਪੁੱਤ ਹੈਗਾ ਪਰ ਨਾ ਹੋਇਆ ਵਰਗਾ, ਜਿਹਦਾ ਪੁੱਤ ਹੀ ਨਾ ਹੋਇਆ ਵਰਗਾ ਹੋ ਜਾਵੇ, ਫਿਰ ਐਸੇ ਘਰ ਬਣੀ ਜਾਂਦੇ ਆ, ਇਦਾਂ ਦਾ ਇਕੱਠ ਵਧੀ ਜਾਂਦਾ। ਲੋਕ ਲਵਾਰਸ ਕਹਾ ਰਹੇ ਆ। ਇਹ ਲੋਕ ਲਵਾਰਸ ਕਿੱਥੋਂ ਪੈਦਾ ਹੁੰਦੇ ਆ? ਇਹ ਕਿਸੇ ਹੋਰ ਗ੍ਰਹਿ ਤੋਂ ਥੋੜੀ ਆਉਂਦੇ ਆ, ਇਹ ਪਿੰਡਾਂ 'ਚ ਹੀ ਆ। ਇਹਨਾਂ ਦੇ ਵੀ ਨਾਨਕੇ ਦਾਦਕੇ ਆ, ਇਹਨਾਂ ਦਾ ਵੀ ਸ਼ਰੀਕਾ ਕਬੀਲਾ। ਲਵਾਰਸ ਕਿਵੇਂ ਹੋ ਗਏ? ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਕੋਈ ਲਵਾਰਸ ਕਿਉਂ ਨਹੀਂ ਸੀ? ਅੱਜ ਅਸੀਂ ਖੁਦ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਬੰਦ ਕਰ ਗਏ। ਸਾਡੇ ਕੋਲੇ ਬਹੁਤ ਸਾਰੇ ਭੈਣ ਭਰਾ ਆਉਂਦੇ ਜਿਹੜੇ ਸਾਨੂੰ ਸੇਵਾਵਾਂ ਦੇ ਕੇ ਜਾਂਦੇ ਆ, ਜਿਹਦੇ ਕਰਕੇ ਘਰ ਚੱਲਦਾ। ਪਰ ਮੈਂ ਉਹਨਾਂ ਨੂੰ ਸਾਰਿਆਂ ਨੂੰ ਰਿਕੁਐਸਟ ਕਰਦਾ ਹੁੰਦਾ, ਬਾਹਰ ਵੀ ਅਸੀਂ ਜਾ ਕੇ ਆਏ, ਉੱਥੇ ਵੀ ਸੰਗਤ ਸਾਨੂੰ ਕਹਿੰਦੀ ਡੋਨੇਸ਼ਨ ਲੈ ਕੇ ਜਾਓ। ਅਸੀਂ ਇਹੀ ਕਿਹਾ ਵੀ ਤੁਸੀਂ ਆਪਣੇ ਪਿੰਡਾਂ 'ਚ ਦਿਓ, ਆਪਣੀਆਂ ਰਿਸ਼ਤੇਦਾਰੀਆਂ 'ਚ, ਆਪਣੇ ਲਿਹਾਜ਼ੀਆਂ 'ਚ, ਆਪਣੇ ਜਿੱਥੇ ਤੁਸੀਂ ਪੜ੍ਹੇ ਹੋ, ਜਿੱਥੇ ਤੁਸੀਂ ਜੰਮੇ ਹੋ, ਉੱਥੇ ਪੁੱਛੋ ਜਾ ਕੇ, ਕੋਈ ਉੱਥੇ ਤਾਂ ਨਹੀਂ ਲੋੜਵੰਦ। ਜਦੋਂ ਅਸੀਂ ਕੋਈ ਇਸ ਤਰ੍ਹਾਂ ਦਾ ਬੰਦਾ ਲੈ ਕੇ ਆਉਂਦੇ ਹਾਂ, ਬਾਅਦ 'ਚ ਉਸੇ ਪਿੰਡ ਦੇ ਐਨ ਆਰ I ਭੈਣ ਭਰਾ ਸਾਨੂੰ ਬਾਹਰੋਂ ਫੋਨ ਕਰਕੇ ਦੱਸਦੇ ਆ ਵੀ ਇਹ ਸਾਡੇ ਪਿੰਡ ਦਾ ਬਾਈ, ਸਾਨੂੰ ਤਾਂ ਪਤਾ ਹੀ ਨਹੀਂ ਸੀ, ਦੱਸੋ ਕਿੰਨੇ ਪੈਸੇ ਚਾਹੀਦੇ ਆ। ਫਿਰ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹੁੰਦੇ ਆ ਵੀ ਬਾਪੂ ਪੈਸੇ ਤਾਂ ਖਾਂਦਾ ਨਹੀਂ, ਬਾਪੂ ਤਾਂ ਫੁਲਕੇ ਖਾਂਦਾ ਚਾਰ, ਉਹਨਾਂ ਨੇ ਪੈਸੇ ਕੀ ਕਰਨੇ, ਲੋੜ ਤਾਂ ਇਹਨੂੰ ਉੱਥੇ ਸੀ ਜਦੋਂ ਇਹਦੇ ਪਿੰਡੋਂ ਲੈ ਕੇ ਆਏ ਆ, ਚੱਕ ਕੇ ਇਹਦੇ ਕੀੜੇ ਪਏ ਹੋਏ ਸੀ, ਜਾਂ ਇਹ ਆਪਣਾ ਮਲ ਮੂਤਰ ਖਾਈ ਜਾਂਦਾ ਸੀ, ਜਾਂ ਇਹ ਨਰਕ ਕੱਟ ਰਿਹਾ ਸੀ ਜਿਹੜਾ, ਉੱਥੇ ਅਸੀਂ ਕਿਉਂ ਨਹੀਂ ਦੇਖ ਪਾਏ? ਤਾਂ ਇਸ ਕਰਕੇ ਅੱਜ ਵਿਸਾਖੀ ਦੇ ਇਸ ਪਵਿੱਤਰ ਦਿਹਾੜੇ ਤੇ ਅਸੀਂ ਤਾਂ ਬੇਨਤੀ ਕਰਦੇ ਹਾਂ, ਅਸੀਂ ਆਦੀ ਹੋ ਚੱਲੇ ਹਾਂ, ਵੈਸੇ ਇਦਾਂ ਦਿਹਾੜੇ ਵੀ ਮਨਾ ਲੈਂਦੇ ਆ ਅਸੀਂ, ਭਾਈ ਕਨ੍ਹਈਆ ਜੀ ਦੇ ਦਿਹਾੜੇ ਵੀ ਮਨਾ ਲਈਦੇ ਜਿਨ੍ਹਾਂ ਨੇ ਦੁਸ਼ਮਣਾਂ ਦੇ ਮੱਲਮ ਪੱਟੀਆਂ ਕੀਤੀਆਂ, ਪਰ ਅਸੀਂ ਆਪਣੇ ਵੱਲ ਵੀ ਨਹੀਂ ਦੇਖਦੇ। ਅਸੀਂ ਅੱਜ ਖਾਲਸਾ ਪੰਥ ਦੇ ਸਾਜਨਾ ਦਿਵਸ ਤੇ ਵੀ ਜਕਾਰੇ ਲਾ ਲੈਣੇ ਆ, ਪਰ ਗੁਰੂ ਸਾਹਿਬ ਨੇ ਜਿਹੜਾ ਸਾਨੂੰ ਊਚ ਨੀਚ ਜਾਤ ਪਾਤ ਤੋਂ ਉੱਪਰ ਉੱਠ ਕੇ ਇੱਕ ਕੀਤਾ ਸੀ, ਅੱਜ ਵੀ ਅਸੀਂ ਇੱਕ ਦੂਜੇ ਦੇ ਵਿੱਚ ਉਹ ਕਮੀਆਂ ਊਚ ਨੀਚ ਜਾਤ ਪਾਤ ਦੀਆਂ ਬਰਕਰਾਰ ਆ ਸਾਡੇ ਵਿੱਚ। ਅੱਜ ਵੀ ਸਾਡੇ ਪਿੰਡ ਦੇ ਵਿੱਚ ਅਸੀਂ ਇਹ ਕਹਿੰਦੇ ਉੱਧਰਲੇ ਪਾਸੇ ਸਾਡੇ ਵਿਹੜਾ ਵਾ ਜੀ, ਇੱਧਰਲੇ ਪਾਸੇ ਅਸੀਂ ਜ਼ਿਮੀਂਦਾਰ ਰਹਿੰਦੇ ਹਾਂ। ਕਾਹੜਾ ਜ਼ਿਮੀਂਦਾਰ ਆ ਭਰਾ? ਗਰੀਬਾਂ ਦੇ ਘਰੇ, ਝੁੱਗੀਆਂ ਵਾਲਿਆਂ ਦੇ ਘਰੇ ਕਦੇ ਲਵਾਰਸ ਬੰਦਾ ਨਹੀਂ ਸਾਨੂੰ ਮਿਲਿਆ ਅੱਜ ਤੱਕ। ਇੰਨੇ ਅੱਠ ਦਸ ਸਾਲ ਹੋ ਗਿਆ, ਅਸੀਂ ਕਦੇ ਝੁੱਗੀ ਚੋਂ ਕਿਸੇ ਦੀ ਚੋਂ ਲਵਾਰਸ ਚੱਕ ਕੇ ਨਹੀਂ ਲਿਆਂਦਾ ਬੰਦਾ। ਕੋਠੀਆਂ ਚੋਂ, ਵੱਡੀਆਂ ਵੱਡੀਆਂ ਚੋਂ ਲਵਾਰਸ ਪਏ ਹੁੰਦੇ। ਕਿਸੇ ਗਰੀਬ ਦੇ ਘਰੇ ਕੋਈ ਬਾਪੂ ਲਵਾਰਸ ਪਿਆ ਜਾਂ ਉਹਦਾ ਇਲਾਜ ਤੋਂ ਬਿਨਾਂ ਤੜਫ ਰਿਹਾ ਨਹੀਂ ਮਿਲਦਾ। ਹਾਂ, ਕਿਤੇ ਇਹ ਹੋਵੇ ਵੀ ਬਿਮਾਰੀ ਜ਼ਿਆਦਾ ਵੱਡੀ ਆ ਤੇ ਹੋ ਨਹੀਂ ਪਾ ਰਿਹਾ, ਉਹ ਅਲੱਗ ਚੀਜ਼ ਆ। ਪਰ ਅੱਜ ਵੱਡੀਆਂ ਕੋਠੀਆਂ ਤੇ ਵੱਡੇ ਕਾਰਖਾਨੇ ਕੰਮ ਨਹੀਂ ਆ ਰਹੇ। ਅਸੀਂ ਥੋੜੇ ਦਿਨ ਪਹਿਲਾਂ ਹੀ ਚੰਡੀਗੜ੍ਹ ਦਸ ਸੈਕਟਰ ਤੋਂ ਬਾਪੂ ਨੂੰ ਲੈ ਕੇ ਆਏ ਆ। ਉਹਦਾ ਬਾਪੂ ਸੀ ਜਿਹੜਾ ਚੀਫ ਮੈਡੀਕਲ ਚੀਫ ਅਫਸਰ ਸੀ ਬਹੁਤ ਵੱਡਾ, ਸਰਦਾਰ ਬਲਵੰਤ ਸਿੰਘ ਸੰਧੂ, ਦੋ ਪੁੱਤ, ਦਸ ਸੈਕਟਰ ਚੰਡੀਗੜ੍ਹ ਸਭ ਤੋਂ ਪੌਸ਼ ਇਲਾਕਾ, ਕੋਠੀ ਦੇ ਵਿੱਚ ਪਿਆ, ਕੀੜੇ ਪਏ ਹੋਏ ਸੀ। ਤੇ ਉਹਦੀਆਂ ਭੈਣਾਂ ਨੂੰ ਫੋਨ ਕੀਤਾ, ਕਹਿੰਦੀਆਂ ਸਾਡੇ ਕੋਲੇ ਟਾਈਮ ਹੀ ਨਹੀਂ, ਸਾਡੇ ਕੋਲੇ ਗੈਸਟ ਆਏ ਹੋਏ ਸਾਡੇ ਘਰੇ, ਫੋਨ ਕੱਟੋ। ਤਾਂ ਐਸੀਆਂ ਗੱਲਾਂ ਜਿੰਨੀਆਂ ਮਰਜ਼ੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀ ਜਾਈਏ, ਸਮਾਂ ਸਾਰਿਆਂ ਕੋਲੇ ਘੱਟ ਆ। ਪਰ ਸਾਡੀ ਬੇਨਤੀ ਆ ਵੀ ਅੱਜ ਦੇ ਇਸ ਦਿਹਾੜੇ ਤੇ ਜੇ ਅਸੀਂ ਸੱਚੀ ਮੁੱਚੀ ਹੀ ਇਸ ਵਿਸਾਖੀ ਦਾ ਮਹੱਤਵ ਸਮਝਦੇ ਹਾਂ, ਤਾਂ ਅਸੀਂ ਆਪਣੇ ਦਾਦਿਆਂ ਪੜਦਾਦਿਆਂ ਵਰਗੇ, ਸਾਡੇ ਵੱਡ ਵਡੇਰਿਆਂ ਵਰਗੇ, ਭਾਈ ਕਨ੍ਹਈਆ ਜੀ ਵਰਗੇ ਸਾਡੇ ਅੱਗੇ ਜਿਉਂਦੀਆਂ ਜਾਗਦੀਆਂ ਮਿਸਾਲਾਂ ਅੱਜ ਹੋਣੀਆਂ ਚਾਹੀਦੀਆਂ, ਉਹ ਘਟਦੀਆਂ ਜਾ ਰਹੀਆਂ। ਜਿਨ੍ਹਾਂ ਨੇ ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕੀਤੀਆਂ, ਜਿਨ੍ਹਾਂ ਨੇ ਉੱਠ ਕੇ ਸਾਡੇ ਗਾਟੇ ਲਾਹੁਣੇ ਸੀ, ਜਿਨ੍ਹਾਂ ਨੇ ਤਕੜੇ ਹੋ ਕੇ ਮੱਲਮ ਪੱਟੀਆਂ ਹੋਣ ਤੋਂ ਬਾਅਦ ਸਾਨੂੰ ਮਾਰਨਾ ਸੀ, ਉਹਨਾਂ ਨੂੰ ਵੀ ਤਕੜੇ ਕੀਤਾ, ਉਹਨਾਂ ਦੀ ਵੀ ਸੇਵਾ ਕੀਤੀ। ਭਗਤ ਪੂਰਨ ਸਿੰਘ ਜੀ, ਜਿਨ੍ਹਾਂ ਨੇ ਸੜਕਾਂ ਤੋਂ ਚੱਕ ਚੱਕ ਕੇ ਲੂਲੇ ਲੰਗੜੇ ਪਿੰਗਲਿਆਂ ਨੂੰ ਐਡਾ ਵੱਡਾ ਪਿੰਗਲਾ ਪਿੰਗਲਵਾੜਾ ਸਾਹਿਬ ਦੀ ਸਥਾਪਨਾ ਕਰਤੀ। ਪਤਾ ਨਹੀਂ ਕਿੰਨੇ ਹੀ ਹਜ਼ਾਰਾਂ ਲੋਕਾਂ ਦੀ ਉੱਥੇ, ਲੱਖਾਂ ਹੀ ਲੋਕਾਂ ਦੀ ਉੱਥੇ ਮਦਦ ਹੋਈ ਆ ਤੇ ਹੋਈ ਜਾ ਰਹੀ ਆ। ਉਹਨਾਂ ਦਾ ਆਪਦਾ ਕੋਈ ਨਹੀਂ ਸੀ, ਪਰ ਅਸੀਂ ਆਪਣਿਆਂ ਦੇ ਨਾਲ ਵੀ ਖੜਦੇ ਨਹੀਂ। ਅੱਜ ਅਸੀਂ ਆਪਣਿਆਂ ਤੋਂ ਵੀ ਮੁਨਕਰ ਹੋ ਜਾਂਦੇ ਆ। ਸਾਨੂੰ ਹੁਣ ਕਾਲ ਆ ਰਹੀ ਹੈ, ਇੱਕ ਐਮ ਬੀ ਬੀ ਐਸ doctor ਆ, ਉਹਨਾਂ ਦੇ ਘਰ ਦੇ ਕਹਿ ਰਹੇ ਆ ਵੀ ਇਹ ਬਾਹਲਾ ਪੜ੍ਹ ਲਿਖ ਕੇ ਕਮਲਾ ਹੋ ਗਿਆ, ਇਹਨੂੰ ਲੈ ਜਾਓ। ਮੰਨ ਲਓ ਤੁਸੀਂ ਸੋਚ ਕੇ ਦੇਖੋ ਵੀ ਉਹੀ ਡਾਕਟਰ ਜੇ ਵੱਡਾ ਹਸਪਤਾਲ ਚਲਾਉਂਦਾ ਹੁੰਦਾ ਤਾਂ ਰਿਸ਼ਤੇਦਾਰਾਂ ਨੇ ਸਿਫਾਰਸ਼ਾਂ ਪਰਾ ਪਾ ਕੇ ਇਲਾਜ ਕਰਾਇਆ ਕਰਨਾ ਸੀ ਉਹ ਤੋਂ। ਅੱਜ ਕਹਿੰਦੇ ਬਾਹਲਾ ਪੜ੍ਹ ਗਿਆ, ਕਮਲਾ ਹੋ ਗਿਆ, ਲੈ ਜਾਓ ਇਹਨੂੰ ਆ ਕੇ।
ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਅੱਜ ਸਾਡੇ ਊਣਤਾਈਆਂ ਸਮਾਜ ਦੇ ਵਿੱਚ ਦੇਖਣ ਨੂੰ ਮਿਲਦੀਆਂ, ਤੇ ਉਹ ਸਾਰੀਆਂ ਤਾਂ ਹੀ ਦੂਰ ਹੋ ਸਕਦੀਆਂ ਜੇ ਸਾਡੀ ਆਉਣ ਵਾਲੀ ਪੀੜ੍ਹੀ, ਸਾਡੇ ਬੱਚੇ ਆ ਜਿਹੜੇ, ਉਹ ਅਵੇਅਰ ਹੋਣ, ਇਸ ਤਰ੍ਹਾਂ ਦੇ ਘਰਾਂ ਦੀ ਲੋੜ ਨਾ ਪਵੇ। ਅੱਗੇ ਵੀ ਬਹੁਤ ਵਾਰੀ ਇਹ ਗੱਲ ਕਹਿੰਦੇ, ਅੱਜ ਵੀ ਹਜ਼ੂਰੀ 'ਚ ਖੜੇ ਆ ਵੀ ਇਹ supneya da ghar ਆ ਜਿਹੜਾ ਇਹ ਬੰਦ ਹੋ ਜਾਵੇ, ਇੱਥੇ ਕੋਈ ਇੱਕ ਵੀ ਲਵਾਰਸ ਬਾਪੂ ਬਜ਼ੁਰਗ ਨਾ ਲੈ ਕੇ ਆਉਣਾ ਪਵੇ। ਠੀਕ ਆ, ਕੋਈ ਪਰਦੇਸੀ ਵਿਚਾਰਾ ਇੱਥੇ ਆ ਕੇ ਡਿੱਗ ਪਿਆ, ਬਿਮਾਰ ਹੋ ਗਿਆ, ਅਪਾਹਜ ਹੋ ਗਿਆ, ਉਹਨੂੰ ਲੈ ਆਂਦਾ, ਪਰ ਪੰਜਾਬ ਦੇ ਵਸਿੰਦੇ, ਇੱਥੋਂ ਦੇ ਰਹਿਣ ਵਾਲੇ, ਜਿਨ੍ਹਾਂ ਦੇ ਘਰ-ਬਾਰ ਸਭ ਕੁਛ ਆ, ਉਹ ਲਵਾਰਸ ਨਾ ਹੋਣ। ਤੇ ਇਸ ਘਰ ਦੇ ਵਿੱਚ ਕੋਈ ਚੰਗਾ ਐਜੂਕੇਸ਼ਨ ਸੈਂਟਰ ਬਣ ਜੇ ਜਿੱਥੇ ਫ੍ਰੀ ਦੇ ਵਿੱਚ ਬੱਚਿਆਂ ਨੂੰ ਐਜੂਕੇਸ਼ਨ ਮਿਲੇ, ਜਾਂ ਕੋਈ ਐਸਾ ਡਾਇਗਨੋਸ ਸੈਂਟਰ ਬਣ ਜੇ ਜਿੱਥੇ ਲੋਕਾਂ ਦੇ ਫ੍ਰੀ ਟੈਸਟ ਹੋਣ, ਇਲਾਜ ਚੰਗਾ ਇਲਾਜ ਮਿਲ ਸਕੇ ਲੋਕਾਂ ਨੂੰ। ਪਰ ਜਿਹੜਾ ਸਾਡਾ ਪਰਿਵਾਰ ਦਿਨੋਂ ਦਿਨ ਵੱਡਾ ਹੁੰਦਾ ਜਾ ਰਿਹਾ, ਸੇਵਾ ਕਰਦਿਆਂ ਚੰਗਾ ਵੀ ਲੱਗਦਾ, ਸਕੂਨ ਵੀ ਮਿਲਦਾ, ਪਰ ਦੁੱਖ ਵੀ ਲੱਗਦਾ ਜਦੋਂ ਕਿਸੇ ਐਸੇ ਚੜ੍ਹਦੀ ਕਲਾ ਵਾਲੇ ਬਾਪੂ ਬਜ਼ੁਰਗ ਦੀ, ਕਿਸੇ ਮਾਤਾ ਦੀ ਸਾਨੂੰ ਦੁਰਦਸ਼ਾ ਦੇਖਣ ਨੂੰ ਮਿਲਦੀ ਹੈ। ਅਸੀਂ ਆਪਣੇ ਅੰਦਰ ਝਾਤ ਮਾਰੀਏ, ਸਾਡੇ ਵਰਗੇ ਲੋਕਾਂ ਨੂੰ ਐਪਰੀਸ਼ੀਏਟ ਕਰਨ ਦੀ ਬਜਾਏ ਖੁਦ ਨੂੰ ਐਪਰੀਸ਼ੀਏਟ ਕਰੀਏ, ਆਪਣੇ ਆਪ ਨੂੰ ਹੌਸਲਾ ਦੇਈਏ ਤਾਂ ਜੋ ਇਹਨਾਂ ਘਰਾਂ ਦੀ ਲੋੜ ਨਾ ਪੈ ਪਵੇ। ਹਰ ਬੰਦਾ ਆਪਣੇ ਆਪਣੇ ਘਰ 'ਚ, ਆਪਣੇ ਆਪਣੇ ਸ਼ਰੀਕੇ ਕਬੀਲੇ ਦੇ ਵਿੱਚ ਰਹਿ ਕੇ ਮਾਣ ਸਤਿਕਾਰ ਭਰਿਆ ਜੀਵਨ ਬਤੀਤ ਕਰੇ। ਸਾਨੂੰ ਫੋਨ ਕਰ ਦੇਣਾ ਹੀ ਜਾਂ ਵੀਡੀਓ ਬਣਾ ਕੇ ਭੇਜ ਦੇਣੀ ਹੋਈ ਤੁਹਾਡੀ ਜ਼ਿੰਮੇਵਾਰੀ ਨਹੀਂ। ਤੁਹਾਡੀ ਜ਼ਿੰਮੇਵਾਰੀ ਇਹ ਆ ਵੀ ਤੁਸੀਂ ਵੀ ਕੁਛ ਕਰੋ, ਤੁਸੀਂ ਵੀ ਕਿਸੇ ਦੀ ਬਾਂਹ ਫੜੋ। ਜੇ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਇਨਸਾਨ ਦਾ ਜੀਵਨ ਮਿਲਿਆ ਤਾਂ ਆਪਣਾ ਇਨਸਾਨ ਹੋਣ ਦਾ ਫਰਜ਼ ਤੁਸੀਂ ਵੀ ਨਿਭਾਵੋ। ਇੰਨੀਆਂ ਕੁ ਬੇਨਤੀਆਂ ਤੇ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਵਿਸਾਖੀ ਦੇ ਇਸ ਪਵਿੱਤਰ ਦਿਹਾੜੇ ਦੀਆਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਵੀ ਆ। ਅੱਜ ਮੇਰਾ ਛੋਟਾ ਭਰਾ ਇਕਵਿੰਦਰਜੀਤ ਸਿੰਘ ਵਾਪਸ ਕੈਨੇਡਾ ਨੂੰ ਚੱਲਿਆ। ਅੱਜ ਦਾ ਵਿਸਾਖੀ ਵਾਲੇ ਦਿਨ ਤੇ ਗੁਰੂ ਕੇ ਲੰਗਰ ਪ੍ਰਸ਼ਾਦੇ ਦੀ ਸਾਰੀ ਸੇਵਾ ਛੋਟੇ ਭਰਾ ਵੱਲੋਂ ਕੀਤੀ ਗਈ ਆ। ਗੁਰੂ ਸਾਹਿਬ ਕਿਰਪਾ ਕਰਨ, ਤੰਦਰੁਸਤੀਆਂ ਬਖਸ਼ਣ। ਅੱਜ ਜੇ ਇਸ ਪਰਿਵਾਰ ਦੇ ਵਿੱਚ, ਇਸ ਸੁਪਨਿਆਂ ਦੇ ਘਰ ਵਿੱਚ ਰੌਣਕਾਂ ਵਾ, ਤਾਂ ਉਹਦੇ ਵਿੱਚ ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ, ਜਿਨ੍ਹਾਂ ਨੇ ਸਾਡੇ ਪੁਰਖਿਆਂ ਦੀ ਉਹ ਜ਼ਮੀਨ ਦਾ ਇੱਕ ਟੁਕੜਾ ਇਸ ਘਰ ਦੇ ਵਿੱਚ ਦਾਨ ਦੇ ਦਿੱਤਾ, ਜਿੱਥੇ ਘਰ ਬਣ ਸਕਿਆ, ਜਿੱਥੇ ਬਾਪੂ ਬਜ਼ੁਰਗ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੇ ਨੌਜਵਾਨ ਵੀਰ ਤੇ ਬੱਚੇ ਬੱਚੀਆਂ ਇੱਕ ਖੁਸ਼ੀਆਂ ਤੇ ਖੇੜਿਆਂ ਵਾਲਾ ਜੀਵਨ ਬਤੀਤ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ। ਸੱਚੇ ਪਾਤਸ਼ਾਹ waheguru ਸਰਬੱਤ ਦਾ ਹੀ ਭਲਾ ਕਰਨ। ਤੇ ਕੀਰਤਨੀ ਜਥਿਆਂ ਦਾ ਧੰਨਵਾਦ ਜੀ, ਮਸਤਾਨਾ ਜੀ ਦੇ ਜਥੇ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਅੱਜ ਮਲੇਰਕੋਟਲੇ ਤੋਂ ਆ ਕੇ ਇੱਥੇ ਇਹ ਸੇਵਾਵਾਂ ਕੀਤੀਆਂ, ਗੁਰੂ ਦੀ ਬਾਣੀ ਨਾਲ ਸਾਨੂੰ ਜੋੜਿਆ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।